ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਪਹੁੰਚੇ ਆ ਸੋਨੂੰ ਵੀਰ ਦੇ ਕੋਲ ਤੇ ਵਿਖਾਉਂਦੇ ਆ ਤੁਹਾਨੂੰ ਪਸ਼ੂ ਅੱਜ। ਤੇ 98767 ਤੇ 60020 ਸੋਨੂੰ ਅਜਨਾਲਾ ਵੀਰ, 98159 ਤੇ 65751।
ਤੇ Wahla dairy farm.
Wahla dairy farm, ਇਹ ਸਾਡੇ ਵੀਰ ਦੇ ਨੰਬਰ ਜੇ ਤੇ ਇਹ ਵੀਰ ਸਾਡੇ ਦਾ ਬੋਰਡ ਜੇ। ਸੋਨੂੰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਵੀਰ?
ਕੋਈ ਤੋਹਫਾ ਲਿਆਂਦਾ ਨਾ।
ਤੋਹਫਾ ਨੀਲੀ ਰਾਵੀ ਦੀ ਪੂਰੀ ਵੱਡੀ ਝੋਟੀ ਵੀਰ ਨੇ ਅੱਜ ਲਿਆਂਦੀ ਕੱਢ ਕੇ।
ਹੋਰ ਆ ਗਈ ਉਹ ਤੋਹਫੇ ਹੀ।
ਲਓ ਵੀਰ ਜੀ, ਇੱਕ ਹੋਰ ਆ ਗਈ ਜੀ।
ਪੂਰੀ ਆ ਗਈ ਵੇਖੋ।
ਪੂਰੀ ਆ ਗਈ ਆ।
ਮੈਂ ਤਾਂ ਕਿਤੇ ਨਕਸ਼ੇ ਲੈ ਤੇ ਚੈੱਕ ਪਾਸ 4 ਮਹੀਨੇ ਬਾਹਰ।
ਲਓ ਵੀਰ ਜੀ, ਵੀਰ ਨੇ 4 ਮਹੀਨਿਆਂ ਤੋਂ ਬਾਹਰ ਤੇ ਚੈੱਕ ਪਾਸ ਤੇ ਬੂਰੀ।
ਮਾੜੀ ਦਾ ਕੈਮਰਾ ਮਾਰ ਦੋ, ਗੱਡੀ ਚ ਆਉਣ ਦੋ, ਆਉਣ ਦੋ, ਆਉਣ ਦੋ।
ਕੋਈ ਨਹੀਂ, ਕੋਈ ਨਹੀਂ, ਆਉਣ ਦੋ, ਆਉਣ ਦੋ।
ਇਦਾਂ ਮਾਰੋ ਕੈਮਰਾ ਵੇਖੋ।
ਲਓ ਵੇਖੋ ਵੀਰ ਜੀ, ਝੋਟੀ ਆ ਗਈ ਜੇ, ਵੱਡੀ ਝੋਟੀ ਆ ਗਈ ਜੇ, ਪੂਰੀ ਵੱਡੀ ਝੋਟੀ ਦਾ ਐਂ ਗਿੜ ਗਿੜ ਤੇ ਥਣ ਲੱਗਾ ਜੇ ਤੇ ਨਿੱਕੀ ਸਿੰਗੀ ਦੀ ਝੋਟੀ, ਸ਼ੌਕੀਨ।
ਲਾਗੇ ਮਾਰ ਦੋ ਮਾੜਾ ਵਿੱਚ ਗੱਡੀ।
ਲਓ ਵੀਰ ਜੀ, ਲਓ ਜੀ, ਪੂਰੀ ਸ਼ੌਕੀਨ ਝੋਟੀ, ਮੈਂ ਲਾਹ ਕੇ ਵਿਖਾਉਨੇ ਆ।
ਹਾਂ, ਲਾ ਕੇ। ਇਹ ਫੜਾਈ ਮੈਨੂੰ, ਫੜਾਈ ਮੈਨੂੰ, ਫੜਾਈ।
ਫੜ ਲਓ, ਫੜ ਲਓ। ਲਓ ਵੀਰ ਜੀ।
ਮਾਰਾ ਬਾਬਾ ਜੀ ਲਾ ਲਿਆ।
ਲਾਉਣ ਲੱਗੇ ਜੇ ਝੋਟੀ ਤੇ ਪੂਰੀ ਸਿਰਾ ਝੋਟੀ ਸੋਨੂੰ ਵੀਰ ਨੇ ਲਿਆਂਦਾ, ਜੋੜਾ ਹੀ ਅੱਜ ਸਿਰਾ ਹੀ ਲਿਆਂਦਾ ਵੀਰ ਨੇ। ਬਹੁਤ ਹੀ ਚੰਗੀ ਝੋਟੀ ਲਿਆਂਦੀ ਆ ਤੇ ਵੀਰ ਨੇ ਅੱਜ ਨਗੀਨੇ ਲਿਆਂਦੇ ਆ। ਦੋਵੇਂ ਝੋਟੀਆਂ ਪੂਰੇ ਟੌਪ ਦੀਆਂ, ਨੀਲੀ ਰਾਵੀ ਦੀ ਤੇ ਬੂਰੀ ਝੋਟੀ, ਪੂਰੀ ਵੱਡੀ ਝੋਟੀ ਆ। ਤੇ ਸੋਨੂੰ ਵੀਰ ਜੀ, ਫਿਰ ਲੈਣ ਤੇ ਪੀਸ?
ਲੈ ਤੇ ਪੀਸ।
ਠੀਕ ਹੈ ਵੀਰ ਜੀ, ਠੀਕ ਆ।
ਕੋਕੇ ਪੀਸ ਲਿਆਂਦੇ ਜੜ ਜੜ ਕੇ।
ਨਹੀਂ, ਸਹੀ ਗੱਲ ਹੈ, ਮੈਂ ਤੁਹਾਨੂੰ ਸਵੇਰੇ ਵੀ ਕਿਹਾ ਵੀ ਹੁਣ ਕੋਕੇ ਪੀਸ ਹੀ ਲਿਆਇਓ। ਤੇ ਸੋਨੂੰ ਵੀਰ ਜੀ, ਕਿਹੜੀ ਤੋਂ ਸ਼ੁਰੂ ਕਰਨਾ ਪਹਿਲਾਂ?
ਇੱਥੋਂ ਕਰ ਲਓ ਨੀਲੀ ਤੋਂ।
ਤੇ ਦੱਸੋ ਇਹਦੀ ਡਿਟੇਲ।
ਇਹਦੀ ਭਾਈ ਬੂਛੀ ਜੇ ਮਿਲਦੀ ਜੇ।
ਅੱਛਾ, ਇਹ ਬੂਛੀ ਤੇ?
ਮੇਰਾ ਵੀਰ ਜਿੱਥੋਂ ਮਰਜ਼ੀ ਕੋਈ ਕਰਾਵੇ। ਹਾਂਜੀ। ਇਹਨੂੰ 20 ਤੋਂ 25 ਦੇ ਸੂਈ ਹੋ ਗਈ।
ਬੂਛੀ ਹੈ ਵੀਰ ਜੀ।
ਮਹੀਨੇ ਤੋਂ ਅੰਦਰ ਬਾਹਰ ਜੇ।
ਮਹੀਨੇ ਅੰਦਰ ਹੀ ਆ। ਲਓ ਵੀਰ ਜੀ, ਵੇਖੋ ਬੂਥੀ ਵੇਖੋ ਝੋਟੀ ਦੀ, ਐ ਲੰਮੀ ਬੂਥੀ ਵਾਲੀ ਤੇ ਵੱਡੀ ਝੋਟੀ ਜੇ। ਕੋਈ ਵੀਰ ਇੱਥੇ ਆਣ ਕੇ ਵੇਖੇ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਵਿਖਾਓ ਸੋਨੂੰ ਵੀਰ ਜੀ ਖੋਲ ਕੇ।
ਵੇਖੋ ਭਾਜੀ।
ਲਓ ਜੀ, ਵੇਖੋ ਵੀਰ ਜੀ, ਪੂਰੀ ਵੱਡੀ ਝੋਟੀ ਜੇ ਤੇ ਕੋਕਾ ਪੀਸ ਹੀ ਆ। ਐਨ ਨਿੱਕਾ ਨਿੱਕਾ ਸਿੰਗ ਲੱਗਾ ਝੋਟੀ ਨੂੰ ਤੇ ਕੱਦ ਵਜਨ ਬਹੁਤ ਹੀ ਜ਼ਿਆਦਾ ਝੋਟੀ ਦਾ, ਹਾਈਟ ਬਹੁਤ ਹੈ, ਬੇਲ ਬਹੁਤ ਜ਼ਿਆਦਾ।
ਸਮਝੇ, ਇੱਧਰ ਵੇਖ ਲਓ।
ਨਹੀਂ ਨਹੀਂ, ਪੂਰੀ ਵੀਰ ਜੀ ਵੱਡੀ ਝੋਟੀ ਆ, ਕੋਈ ਕਮੀ ਨਹੀਂ। ਲਓ ਵੀਰ ਜੀ, ਅਗਲੇ ਪਾਸਿਓਂ ਵੀ ਵਿਖਾ ਦਿੰਦੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਏ। ਤੇ ਆ ਹਾਂ, ਬੂਛੀ ਨੂੰ ਡਈ ਆ ਵੀ।
ਬੂਛੀ ਨੂੰ ਨਿਕਦੀ ਨਾ।
ਸੋਨੂੰ ਵੀਰ ਜੀ, ਇਹ ਮਹੀਨੇ ਅੰਦਰ ਹੀ ਆ?
ਮਹੀਨੇ ਭਾਈ ਅੰਦਰ ਆ।
ਗਰੰਟਡ?
ਮੇਰਾ ਗਰੰਟਡ, ਕੋਈ 2-4 ਦਿਨ ਬਾਅਦ ਕਰ ਹੋ ਜਾ ਉਹ।
ਠੀਕ ਹੈ ਵੀਰ ਜੀ, ਆ ਵੇਖੋ।
ਜਿੱਧਰ ਮਰਜ਼ੀ ਰਹੀ।
ਆ ਵੇਖੋ ਵੀਰ ਜੀ, ਬੂਛੀ ਦੇ ਮਗਰ ਮਗਰ ਤੁਰੀ ਫਿਰਦੀ। ਬੰਦ ਹੋ, ਕੋਈ ਗੱਲ ਨਹੀਂ।
ਆਹ ਵੇਖੋ।
ਇਹ ਭੱਜੀ ਫਿਰਦੀ ਹੈ ਮਗਰ ਮਗਰ ਤੇ। ਆ ਵੇਖੋ, ਵੇਖੋ ਜੀ।
ਵੱਧ ਗਏ।
ਬੰਦ ਹੋ ਵੀਰ ਜੀ, ਬੰਦ ਹੋ। ਸੋਨੂੰ ਵੀਰ ਜੀ, ਕਿੰਨਾ ਦੁੱਧ ਦੱਸਿਆ ਸੀ?
ਦੁੱਧ ਵੀਰ ਜੀ 9 ਕਿਲੋ ਹੋਊਗਾ, ਗੇਟ ਹੋਏ।
9 ਕਿਲੋ ਦੁੱਧ ਜੀ।
ਤੇ ਬਾਕੀ ਅੱਛਾ।
ਦੁੱਧ 9 ਕਿਲੋ ਹੋਊਗਾ। ਪਰ ਭਾਜੀ ਆਪਾਂ 9 ਨਹੀਂ ਕਹਿਣਾ।
ਆਹੋ, ਆਈ ਆ ਜੇ ਵੀਰ।
ਆਪਾਂ 8.5 ਵੀ ਨਹੀਂ ਕਹਿਣਾ।
ਅੱਛਾ।
ਆਪਾਂ 8 ਕਿਲੋ ਕਹਿ ਵੀ ਦੇਣੀ ਆ।
ਲਓ ਵੀਰ ਜੀ, 8 ਕਿਲੋ ਵੀਰ ਦੀ ਇਹ ਮੰਨ ਲਓ ਹੈਗੀ ਆ ਵੀ ਜੇ ਦੁੱਧ 9 ਦੇ ਨੇ ਕਿਲੋ ਘੱਟ ਹੀ ਦੱਸਣਾ।
ਆਈਆਂ, ਇਹ ਵੀ ਹੁਣੇ ਆਈ ਹੈ ਜੀ।
ਇਹ ਵੀ ਆਈ ਆ, ਸਾਡੇ ਸਾਹਮਣੇ ਆਈ ਆ।
ਆ ਵੇਖੋ।
ਹਾਂ, ਵੇਖੋ ਵੀਰ ਜੀ।
ਕੈਮਰਾ ਇੱਧਰ।
ਵੇਖੋ ਵੀਰ ਜੀ।
ਆ ਵੇਖੋ।
ਐ ਗਿੜ ਗਿੜ ਦੇ ਥਣ ਲੱਗਾ। ਆ ਵੇਖੋ।
ਆ ਵੇਖੋ।
ਪੂਰੀ ਬੂਸ਼ੀ ਨੂੰ ਡਈ ਆ ਚੱਟਣ।
ਹਾਂ।
ਤੇ ਸੋਨੂੰ ਵੀਰ ਜੀ,
ਕੈਮਰਾ ਕਰੋ।
ਆ ਵੇਖ ਲਓ।
ਹਾਂ।
ਆ ਤੁਹਾਡੇ ਸਾਹਮਣੇ ਹੀ ਜੀ।
ਹਾਂ।
ਠੀਕ ਹੈ ਜੀ।
ਠੀਕ ਹੈ ਭਾਜੀ।
ਤੇ ਸੋਨੂੰ ਵੀਰ ਜੀ।
ਆਹੋ, ਭਾਵੇਂ ਇਦਾਂ ਹੀ ਹੁਣੇ ਭਾਵੇਂ ਆਈ ਹੈ ਤੇ ਭਾਵੇਂ ਇਦਾਂ ਵੇਖੋ। ਇਦਾਂ ਜਿਹੜਾ ਮਰਜ਼ੀ ਇਦਾਂ ਆਹੋ।
ਹਾਂ, ਡਈ ਆ। ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ।
ਰੱਖ ਦਿਓ ਤੁਸੀਂ। ਤੇ ਸੋਨੂੰ ਵੀਰ ਜੀ।
ਹਾਂਜੀ।
ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਭਾਜੀ ਮੈਂ ਕਰਦਾ 83,000।
83?
ਹਾਂ।
ਅੱਛਾ, ਦੇਣੀ ਕਿੰਨੇ ਦੀ ਆ?
ਆਹ ਅਗਲੇ ਵਾਲੇ ਮਾਰੋ।
ਇਹ ਪਾਸ ਕਰਕੇ ਲਿਆਂਦੀ ਨਾ?
ਪਾਸ ਕਰਕੇ ਭਾਜੀ, ਹੁਣ ਤਾਈਓ ਥਾਣਾ ਜਾਈਏ।
ਵੇਖੋ, ਐ ਗਿੱਟ ਗਿੱਟ ਦੇ ਥਣ ਲੱਗਾ ਜੀ ਝੋਟੀ।
ਲੱਗ ਗੱਲ ਲੱਗਾ।
ਲਓ ਵੀਰ ਜੀ, ਲਓ ਜੀ। ਆਹ ਮਿਲਕ ਵਾਲੀ ਪੈਪ ਵੇਖੋ ਕਿੱਡੀ ਮੋਟੀ ਆ। ਤੇ ਵੇਖੋ ਝੋਟੀ ਦੀ ਅੱਖ ਵੀ ਬਲੌਰੀ ਤੇ ਨਿੱਕੀ ਸਿੰਗੀ, ਪੂਰੀ ਟੌਪ ਦੀ ਝੋਟੀ ਆ। ਕੋਈ ਵੀਰ ਛੋਟੀ ਨਾ ਸਮਝੇ, ਵੱਡੀ ਜੀ। ਸੋਨੂੰ ਵੀਰ, 83 ਦੀ ਨਹੀਂ ਦੇਣੀ, ਜਾਇਜ਼ ਦਈਏ।
80 ਦੇ ਦਈਏ।
80 ਦੀ?
ਹਾਂ।
ਦੋ ਛੱਡ ਦਈਏ।
76,000 ਦੀ ਭਾਜੀ, ਹਾਂ ਨਾ ਦੇਣੀ ਝੋਟੀ।
ਲਓ ਵੀਰ ਜੀ, 76,000 ਦੀ ਝੋਟੀ।
76,000 ਦੀ ਹਾਂ ਨਾ, ਪਿਓਰ ਨੀਲੀ ਦੇ ਕਾਦੇ ਆਰਾਮ ਨਾਲ ਭਾਈ ਵੇਖੋ। ਕਈ ਐ ਕਹਿਣਗੇ, ਇੱਧਰ ਇੱਧਰ ਵੇਖੋ।
ਪੂਰੀ ਵੱਡੀ ਝੋਟੀ ਜੀ, ਵੇਖ ਲਓ, ਠੀਕ ਆ।
ਇਹਨਾਂ ਕੋਈ ਛੋਟੇ ਨਹੀਂ, ਛੋਟੀਆਂ ਇੱਥੇ ਵੇਖ ਲਓ, ਹਾਂ।
ਇਹ ਸੋਨੂੰ ਵੀਰ।
ਜਿਹੜੇ ਛੋਟੇ ਡੰਗਰ ਇੱਥੇ ਆਉਂਦੇ ਆ।
ਬਿਲਕੁਲ, ਬਿਲਕੁਲ।
ਆਹ ਵੇਖ ਲਓ।
ਪੂਰੀ ਵੱਡੀ ਝੋਟੀ ਆ, ਮੈਂ ਤਾਂ ਪਹਿਲਾਂ ਹੀ ਕਹਿ ਤਾ ਭਰਾਵਾ, ਅੱਖਾਂ ਮੀਟ ਕੇ ਕੋਈ ਲੈ ਜੇ, ਪੂਰੀ ਵੱਡੀ ਝੋਟੀ ਆ, ਫੁੱਲ ਸਾਈਜ਼।
ਆਹ ਵੇਖ ਲਓ।
ਨਿਸ਼ਾਨੀਆਂ ਸਾਰੀਆਂ ਕਵਰ ਕਰਨ ਡਈ ਆ।
ਵੇਖ ਲਓ।
ਹਾਂ, ਬਿਲਕੁਲ, ਬਿਲਕੁਲ ਸਹੀ ਗੱਲ।
ਆ ਗਿਆ ਜੀ ਤੋਹਫਾ ਹੀ ਹੁਣ।
ਇਹ ਸੋਨੂੰ ਵੀਰ 76 ਦੀ ਵੀਰ ਆ ਨਾ?
76 ਦੀ। ਮਾਰਦਾ ਚਲੋ ਮੌਕੇ ਤੇ ਕੋਈ ਵੀਰ ਭਰਾ।
ਹਾਂ, ਸੋਨੂੰ ਵੀਰ, ਇਹ ਕਿੱਥੋਂ ਤੋਹਫਾ ਕੱਢ ਲਿਆਂਦਾ?
ਇਹ ਵੀਰ ਜੀ 4 ਮਹੀਨੇ ਤੋਂ
ਪਲੱਸ ਹੀ ਆ।
ਪਾਸ ਜੇ।
ਪਲੱਸ ਆ?
ਤੋਂ ਬਾਹਰ ਜੇ।
ਚੌਂ ਤੋਂ ਬਾਹਰ ਜੀ।
ਚੌਂ ਤੋਂ ਬਾਹਰ ਆ।
ਹਾਂਜੀ।
ਪਿਛਲੇ ਸੂਏ ਬੰਦੇ ਉਧਰੋਂ ਲਿਆਏ ਆ।
ਅੱਛਾ, ਝੋਟੀਆਂ। ਅੱਛਾ।
ਉਹ ਥੋੜਾ ਜਿਹਾ ਤੁਹਾਨੂੰ ਉਹਦਾ ਹੈਗਾ ਦੁੱਧ ਦਾ ਕੰਮ।
ਦੁੱਧ ਦਾ ਕੰਮ, ਹਾਂ।
ਉਹ ਤੋਕੜਾਂ ਹੁੰਦੀਆਂ ਵੇਚ ਦਿੰਦੇ ਆ।
ਠੀਕ ਹੈ ਵੀਰ ਜੀ।
ਸੱਜਣਾ ਫੇਰ ਝੋਟੀਆਂ ਲਿਆ ਕੱਲ੍ਹ, ਤਿੰਨ ਬੋਰੀਆਂ ਲਿਆਏ ਫੇਰ ਉਹ।
ਚੈੱਕ ਪਾਸ ਹੈ?
ਚੈੱਕ ਪਾਸ ਭਾਜੀ ਕਰਾ ਕੇ।
ਸੱਜਰ ਦਾ ਕਿੰਨਾ ਰਿਕਾਰਡ?
ਇਹ ਗਈ ਹੈ ਸੱਜਰ, ਪਹਿਲੇ ਸੂਏ ਨੇ ਭਰਿਆ ਵਾ, ਹੁਣ ਐਰਕਾ ਪਹਿਲੇ ਸੂਏ।
ਅੱਛਾ।
16 ਕਿਲੋ, 17, 16, 17 ਕਿਲੋ।
ਅੱਛਾ, ਅੱਛਾ।
ਇਹਨੇ।
ਇਹਨੇ।
ਹੁਣ ਗਾ ਦੂਜੇ ਤਿਆਰ ਜੇ।
ਦੂਜੇ, ਹਾਂ, ਚੌਂ ਤੋਂ ਪਲੱਸ ਆ।
ਨਾ ਪਤਾ ਨਹੀਂ ਕਿਹੜਾ ਟੀਕਾ, ਨਾਗਣੀ ਨੂਗਣੀ, ਪਰ ਕਿਹੜਾ ਟੀਕਾ।
ਨਾਰਲੀ, ਨਾਰਲੀ।
ਹਾਂ, ਉਹ ਹਾਂ।
ਇਹ ਦੱਸਣ ਡਏ ਸੀ ਨਾਰਲੀ ਦਾ ਟੀਕਾ। ਠੀਕ ਹੈ ਵੀਰ ਜੀ, ਠੀਕ ਹੈ। ਤੇ ਸੋਨੂੰ ਵੀਰ?
ਤੇ ਹੁਣ ਦੁੱਧ ਹੋਊਗਾ 9 ਕਿਲੋ।
ਅੱਛਾ।
ਆਪਾਂ 9 ਨਹੀਂ ਕਹਿਣਾ।
ਹਾਂਜੀ।
ਆਪਾਂ 8 ਤੋਂ 100-200 ਗ੍ਰਾਮ ਅੰਦਰ।
ਹਾਂ, ਨਹੀਂ, ਨਹੀਂ, ਬਿਲਕੁਲ ਸਹੀ ਹੈ।
ਆਪਾਂ ਇਹ ਨਹੀਂ ਆਈ ਆ।
ਆਈ ਆ ਨਾਲੇ। ਪੈਂਡੇ ਚ ਆਈ ਆ।
100-200 ਗ੍ਰਾਮ ਮਰਦਾ ਜੀ। ਆਹ ਜਿਹੜਾ ਛਾਂਗ ਜਿਹਾ ਹੈਗਾ ਜੀ, ਇਹ ਤੋਂ ਧਾਰਾਂ ਪੰਜ ਸੱਤ ਭਾਜੀ ਆਉਂਦੀਆਂ, ਆਪਾਂ ਦੱਸਿਆ ਚੰਗਾ ਹੁੰਦਾ ਵਾ।
ਇਹ ਛਾਂਗ ਅਗਲੇ ਪਾਸੇ?
ਉਹ ਵੇਖੋ।
ਹਾਂ, ਛੋਟਾ ਜਿਹਾ ਹੀ ਆ ਉਹਦੇ।
ਹਾਂ, ਬਿਲਕੁਲ। ਨਹੀਂ, ਦੱਸਿਆ ਨਾ, ਮਾਰ ਦੋ ਚੰਗਾ ਕੈਮਰਾ।
ਨਹੀਂ, ਮਾਰਤਾ।
ਹਾਂ, ਦੱਸਿਆ ਚੰਗਾ ਤਾਂ ਮੈਂ, ਇਹ ਤੋਂ ਧਾਰਾਂ ਪੰਜ ਸੱਤ 10 ਆਉਂਦੀਆਂ।
ਚਲ ਕੋਈ ਗੱਲ ਨਹੀਂ, ਕੋਈ ਨਹੀਂ ਯਾਰ, ਉਹ ਵੱਖਰਾ ਹੀ ਲੱਗਾ, ਕੋਈ ਗੱਲ ਨਹੀਂ।
ਉਹ ਵੱਖਰਾ ਲੱਗਾ, ਉਹ ਵੱਖਰਾ ਲੱਗਾ ਵਾ। ਆਂਹਦੇ ਭਾਈ ਤੁਸੀਂ ਇਹ ਧਾਰਾਂ ਧੂਰਾਂ ਨਾ ਕੱਢੋਗੇ।
ਹਾਂਜੀ।
ਕਹਿੰਦਾ ਸੁੱਕ ਜਾਣਾ ਉਹਦੇ ਨਾਲ ਹੀ।
ਨਹੀਂ, ਇਹ ਤਾਂ ਕੋਈ ਚੱਕਰ ਨਹੀਂ ਹੈ ਵੀਰ ਜੀ। ਹਾਂ, ਬਾਕੀ ਇਹ ਕਿਹੜਾ ਕੁਛ ਕਹਿੰਦਾ ਵੀਰ।
ਹਾਂ।
ਠੀਕ ਹੈ ਕਿ ਨਹੀਂ?
ਬਾਕੀ ਭਾਜੀ ਚੋਏ ਓਕੇ ਚਵਾਈ ਜੀ।
ਇਹ ਨਜ਼ਰ ਨਹੀਂ ਲੱਗਦੀ।
ਹਾਂ, ਪਰ ਝੋਟੀ ਪਿਛਲੇ ਸੂਏ ਉਹ ਵੀਰ ਹੋਣੀ ਆਂਹਦੇ ਆ।
ਹਾਂਜੀ।
ਆਂਹਦੇ 2.5 ਲੱਖ ਦੀ ਲਿਆਂਦੀ ਝੋਟੀ ਇਹਨਾਂ ਨੇ।
2.5 ਲੱਖ ਦੀ?
ਹਾਂ।
ਅੱਛਾ।
ਹੁਣ ਵੀ ਐਰਕਾ ਦੁੱਧ ਜੇ ਚੰਗੀ ਸੇਵਾ।
ਪੂਰੀ ਵੱਡੀ ਝੋਟੀ ਜੇ, ਅੱਜ ਜੋੜਾ ਹੀ ਵੱਡਾ ਝੋਟੀਆਂ ਦਾ। ਹਾਂ। ਤੇ ਦੋਵੇਂ ਝੋਟੀਆਂ ਟੌਪ ਤੋਂ ਟੌਪ ਦੀਆਂ ਜੇ। ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਇਹਨਾਂ 'ਚ।
ਫੇਰ ਵੀਰਾਂ ਨੇ ਕਿਹਾ ਡੇਅਰੀ ਵਾਲਿਆਂ ਨੇ। ਅੱਛਾ। ਆਂਹਦੇ ਭਾਈ ਜਿੱਦਣ ਤਿਆਰ ਹੋਈ ਝੋਟੀ, 2 ਲੱਖ 25, 20, 25 ਦੀ ਫੇਰ ਭੇਜ ਦਿਓ।
ਫੇਰ ਦੇ ਦਿਓ। 2.25 ਦੀ ਫੇਰ ਹੋ ਗਈ, ਹੈਂ?
ਫੇਰ ਭੇਜ ਦਿਓ ਇੱਥੇ।
ਲਓ ਵੀਰ ਜੀ, ਅਗਲੇ ਪਾਸੇ
ਉਹਨੇ ਵੀ ਸਾਈ ਭਾਵੇਂ ਸਾਡੇ ਕੋਲ 5000 ਰੁਪਇਆ ਹੋਣੀ ਲੈਣਾ।
ਠੀਕ ਆ।
ਤੇ ਤੁਹਾਨੂੰ ਪਤਾ ਹੀ ਹੈ।
ਪਰ ਵੀਰ ਜਿਹੜਾ ਲੈ ਗਿਆ ਸੋਨੂੰ ਵੀਰ, ਉਹਨੇ ਕਿੱਥੇ ਦੇਣੀ ਆ?
ਹਾਂ, ਤੁਹਾਨੂੰ ਦੱਸਦੇ ਆ।
ਇਹ ਗਲਤ ਗੱਲ ਆ।
ਪਰ ਇਹਦੇ ਫਾਇਦੇ ਵੇਖੋ।
ਹਾਂਜੀ।
ਇੱਕ ਗੱਭਣ।
ਹਾਂਜੀ।
ਮੰਨ ਲਓ ਆਪਾਂ ਸੱਜਰ ਵੀ ਪਾਈਏ ਜੀ, ਹੁਣ ਮੰਨ ਲਓ ਸੱਜਰ ਝੋਟੀ ਹੈ ਨਾ।
ਹਾਂਜੀ।
ਦੁੱਧ ਵੀ ਦੇਈ ਜਾਣਾ ਨਾਲੇ।
ਦੇਈ ਜਾਣਾ, ਹਾਂ।
ਤੇ ਨਾਲੇ ਗੱਭਣ।
ਹਾਂ।
ਨਾਲੇ ਘਰ ਦਾ ਚਾਹ ਪਾਣੀ ਟਾਈਮ ਪਾਸ ਚਲਾਉਣਾ ਨੇ।
ਹਾਂਜੀ।
ਕੋਈ ਰੁਪਈਆ ਰੋਜ਼ 500-700।
ਸੋਨੂੰ ਵੀਰ, ਕਿੰਨਾ ਮੁੱਲ ਈ ਇਹਦਾ?
ਰੋਜ਼ 500-700 ਰੁਪਈਆ ਨਾਲੇ ਲਿਆਉਣਾ ਇਹਨੇ।
ਬਿਲਕੁਲ, ਬਿਲਕੁਲ।
ਤੇ ਨਾਲੇ ਗਾਂਹ ਰਕਮ ਜੋੜ ਦੇਣੀ ਆ।
ਕਿੰਨਾ ਮੁੱਲ ਜੇ ਦੱਸੋ?
ਤੇ ਭਾਜੀ ਮੈਂ ਕਰਦਾ ਜੀ 1.30 ਇਹਦਾ।
ਨਹੀਂ, ਜਾਇਜ਼ ਦਈਏ।
ਪਰ ਇੱਧਰ ਵੇਖੋ ਨਾ।
ਝੋਟੀ ਮੈਂ ਕਹਿੰਦਾ ਚੰਗੀ ਆ, ਬਿਲਕੁਲ ਸੱਚੀ ਗੱਲ ਐ ਤੁਹਾਡੀ। ਆ ਵੇਖੋ, ਦੋਵੇਂ ਵੱਡੀਆਂ ਝੋਟੀਆਂ, ਦੋਵੇਂ ਵੱਡੀਆਂ ਐ।
ਵੱਡੀਆਂ ਵਾ।
ਚਲ ਜਾਇਜ਼ ਕਰ ਦਈਏ, ਕੋਈ ਨਹੀਂ, ਕਿਸੇ ਭੈਣ ਭਰਾ ਨੂੰ ਫਾਇਦਾ ਹੋ ਜਾਂਦਾ ਏ।
ਆ ਵੇਖੋ।
ਹਾਂਜੀ, ਨਹੀਂ ਕੋਈ ਕਮੀ ਵਾਲੀ ਗੱਲ ਨਹੀਂ ਵੀਰ, ਹਾਂ। ਆਪਾਂ ਤਾਂ ਪਹਿਲਾਂ ਹੀ ਦੱਸਤਾ ਏ। ਦੱਸੋ ਸੋਨੂੰ ਵੀਰ।
ਇਹ ਨਹੀਂ ਕੋਈ ਹੈਗਾ ਵਿੱਚ।
ਦੱਸੋ ਕਿੰਨੇ ਦੀ ਫਿਰ ਲਾਸਟ?
ਹਾਂ ਨਾ ਹੀ।
ਹਾਂ ਨਾ ਹੀ।
28 ਦੇ ਦਈਏ ਭਾਈ।
ਨਹੀਂ ਸੋਨੂੰ, ਤੇਰੇ ਮੁੱਲ ਹੁੰਦੇ ਬਿਲਕੁਲ ਜਾਇਜ਼।
ਪਰ ਭਾਈ ਚੀਜ਼ ਦਾ ਮੁੱਲ ਤੇ ਚੀਜ਼ ਹੀ ਪੈਣਾ ਵਾ।
1.20 ਦੀ ਦੇ ਦਈਏ ਨਾ।
ਦੇ ਦਾਂਗੇ ਭਾਈ।
ਠੀਕ ਆ।
ਸਿਰਫ ਮਾਣ ਤਾਣ ਨਹੀਂ, ਛੋਟ ਵਾਲਾ ਕੰਮ।
ਛੋਟ ਵਾਲੀ ਗੱਲ ਹੋਣੀ ਜੀ, ਹਾਂ ਬਿਲਕੁਲ।
ਠੀਕ ਹੈ ਨਾ ਗੱਲ?
ਨਹੀਂ, ਠੀਕ ਹੈ ਵੀਰ ਦੀ ਗੱਲ।
ਹਾਂ, ਬਿਲਕੁਲ। ਬਾਕੀ ਝੋਟੀ ਅੱਖਾਂ ਮੀਟ ਕੇ ਲੈ ਜੇ।
ਨਹੀਂ, ਕੋਈ ਕਮੀ ਨਹੀਂ ਵੀਰ।
ਵੀਰ ਜੀ, ਪੰਜਾਂ ਸੱਤਾਂ ਦੀ ਗਾਰੰਟੀ ਫੁੱਲ।
ਠੀਕ ਆ।
ਠੀਕ ਹੈ ਨਾ?
ਬਿਲਕੁਲ ਵੀਰ, ਸਹੀ ਗੱਲ।
ਅੱਜ ਤਰੀਕ ਹੋ ਗਈ ਜੇ ਮੰਨ ਲਓ ਦੂਜਾ ਮਹੀਨਾ।
ਹਾਂ।
ਤੇ ਤਰੀਕ ਅੱਜ ਕਿੰਨੀ ਹੋ ਗਈ ਜੇ?
7 ਅੱਜ ਮੈਂ।
7 ਤਰੀਕ ਹੋ ਗਈ।
7 ਹੀ ਆ ਨਾ?
7 ਤਰੀਕ ਤੇ ਤੀਜਾ ਮਹੀਨਾ।
ਅੱਜ ਵਾਰ ਹੈਗਾ ਏ ਸ਼ਨੀ।
ਸ਼ਨੀਵਾਰ।
ਠੀਕ ਹੈ ਵੀਰ ਜੀ।
ਮੇਰਾ ਵੀਰ ਮੇਰੀ 15 ਦੀ ਦਾ ਝੋਟੀ ਚੈੱਕ ਕਰਾਵੇ ਜਾ ਕੇ।
ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਪੰਜਾਂ ਸੱਤਾਂ ਦਾ ਆਪਣੀ ਗਾਰੰਟੀ ਮੁੜ ਕੇ।
ਹੁਣ 1.20 ਦੀ ਆ ਨਾ ਪੱਕੀ?
1.20 ਦੀ ਹਾਂ ਨਾ ਦੇਣੀ ਹੈ ਝੋਟੀ।
ਠੀਕ ਹੈ ਵੀਰ, ਠੀਕ ਹੈ। ਚਲੋ ਵਧੀਆ ਗੱਲ। ਸੋਨੂੰ ਵੀਰ ਜੀ, ਹੋਰ ਕੋਈ ਕਹਿਣਾ ਚਾਹੁੰਦੇ?
ਬਸ ਆਪਣੀ ਮਿਹਰਬਾਨੀ ਉਹ ਮੇਰਾ ਵੀਰ ਜਿਹੜੀ ਸੂਈ ਆ, ਆਪਣੀ ਨੂੰ ਚੈੱਕ ਪਾਸ ਤੋਂ ਪਾਸ ਕਰਕੇ ਖੜੇ।
ਹਾਂਜੀ। ਠੀਕ ਹੈ ਵੀਰ ਜੀ।
ਜਿਹੜੀਆਂ ਸੂਈਆਂ ਵਾ ਛਾਂਗ ਨਾਲ ਥਾਂ ਦਾ ਉਹ ਉਹ ਵੱਖਰਾ ਹੀ ਆ।
ਹਾਂ, ਉਹ ਵਿਖਾਤਾ। ਵੱਖਰਾ ਵੱਖਰਾ।
ਹਾਂ।
ਠੀਕ ਹੈ ਸੋਨੂੰ ਵੀਰ ਜੀ, ਬਹੁਤ ਬਹੁਤ ਧੰਨਵਾਦ।
ਭਾਈ ਬਰੀਡ ਤਿਆਰ ਕਰੀਏ, ਕੱਟੀ ਪਾਲੀਏ, ਹਾਂ। ਉਹ ਵੀ ਬੜੀ ਔਖੀ ਪਲਦੀ।
ਔਖੀ ਪਲਦੀ, ਸਹੀ ਗੱਲ ਹੈ ਤੁਹਾਡੀ। ਠੀਕ ਹੈ ਸੋਨੂੰ ਵੀਰ ਜੀ।
ਵੇਖੋ ਸਾਰਾ ਬਾਹਰੋਂ ਆ, ਕੱਦ ਵਜਨ ਤੇ ਵੇਖੋ ਕੈਮਰਾ।
ਬਹੁਤ ਜ਼ਿਆਦਾ ਕੱਦ ਵਜਨ ਝੋਟੀ ਦਾ, ਆਪਾਂ ਤਾਂ ਪਹਿਲਾਂ ਹੀ ਦੱਸਤਾ ਕਿ ਕੋਈ ਕਸਰ ਵਾਲੀ ਗੱਲ ਹੀ ਨਹੀਂ ਹੈਗੀ।
ਵੇਖ ਲਓ ਤੋਕੜ ਹੋ ਗਈ ਆ।
ਹਾਂਜੀ, ਹਾਂਜੀ।
ਸੱਜਣਾ ਨੂੰ ਚੱਡਾ ਲੱਗਾ।
ਆ ਵੇਖ ਲਓ, ਇੱਕੋ ਜਿਹੀਆਂ ਜੇ ਦੋਵੇਂ ਝੋਟੀਆਂ। ਲਓ ਵੀਰ ਜੀ।
ਵੇਖੋ।
ਆਹ ਵੇਖੋ, ਐ ਗਿੜ ਗਿੜ ਦੇ ਝੋਟੀ ਨੂੰ ਥਣ ਲੱਗਾ ਏ।
ਹਾਂ।
ਕੋਈ ਕਮੀ ਵਾਲੀ ਨਹੀਂ ਯਾਰ ਗੱਲ ਹੈਗੀ, ਇਹ ਚ ਕਿਹੜੀ ਕੋਈ ਗੱਲ ਹੈ, ਹੈਂ?
ਮੇਰਾ ਵੀਰ ਅੱਖਾਂ ਮੀਟ ਕੇ ਲੈ ਜੇ ਆਪਣੇ, ਬਾਕੀ ਸਾਰੇ ਭਰਾ ਆ।
ਹਾਂਜੀ, ਬਿਲਕੁਲ, ਬਿਲਕੁਲ।
ਸਾਰਿਆਂ ਨਾਲ ਆਪਣਾ ਪ੍ਰੇਮ ਪਿਆਰ ਆ।
ਬਿਲਕੁਲ, ਬਿਲਕੁਲ ਵੀਰ।
ਵੀਰਾਂ ਭਰਾਵਾਂ ਨਾਲ ਕਈ ਆਪਣੀ ਸੁਲਾਹ ਮੁਲਾਕਾਤ ਵੀ ਹੋਈ ਆ।
ਠੀਕ ਹੈ ਵੀਰ, ਠੀਕ ਹੈ।
ਨਹੀਂ।
ਬਹੁਤ ਬਹੁਤ ਵਧੀਆ ਗੱਲ ਹੈ। ਆਹੋ। ਪਿਆਰ ਨਾਲ ਰਹਿਣਾ ਚਾਹੀਦਾ ਵੀਰ।
ਬਸ ਸਾਰੇ ਭਰਾ ਆਪਾਂ ਪਿਆਰ ਨਾਲ ਰਹੀਏ, ਚਲੋ ਇੱਕ ਦੂਜੇ ਦੀ ਲੋੜ ਪੈ ਜਾਂਦੀ ਆ।
ਬਿਲਕੁਲ ਵੀਰ, ਬਿਲਕੁਲ।
ਬਸ।
ਠੀਕ ਹੈ ਸੋਨੂੰ ਵੀਰ ਜੀ।
ਬਹੁਤ ਮਿਹਰਬਾਨੀ ਭਾਈ।
ਬਹੁਤ ਧੰਨਵਾਦ ਵੀਰ ਜੀ।